ਜਿਹੜਾ ਨਿਊਡਲ ਬੜੇ ਖਾਂਦਾ ਏ।
ਆਏ, ਦੀਦੀ ਡਰ ਗਈ।
ਤੇ
ਉਹ ਗੱਲਾਂ ਬਣ ਗਏ ਵਲੌਗ ਉਹ ਪਏ।
ਫੌਜ ਪੂਰੀ ਡਟੀ ਆ ਆਪਣੀ।
ਘੋੜੀਆਂ ਲੱਗਾ ਪੈਣ ਡਿਆ ਛੱਡ ਕਿਉਂ ਬਾਬਿਓ।
ਰੱਖਣੇ ਅਰਬੀ ਆ। ਮੁਰਗੀ ਖਾਣਾ ਹਲੇ ਤਿਆਰ ਹੋਣ ਦਿਆ। ਨਾ ਨਵੇਂ ਰੱਖਾਂਗੇ, ਜੇਮਸ ਬੌਂਡ ਰੱਖਾਂਗੇ ਇੱਕ ਦਾ ਨਾਂ। ਇਹ ਆਪਣਾ ਕਾਸ਼ਦੀਪ ਆ ਜਿਹੜਾ ਨਿਊਡਲ ਬੜੇ ਖਾਂਦਾ ਏ।
ਆਏ, ਦੀਦੀ ਡਰ ਗਈ।
ਦੀਦੀ ਨੂੰ ਤੇ ਬੱਤੀ ਪੈਦਾ ਲੱਗਾ ਤੂੰ। ਮੋਟੀ ਲਾਚੀ ਕਿੱਦਾਂ ਰਾ?
ਅੱਗੇ ਮੋੜਦਾ ਹੀ ਬੱਦਲ ਮਰ ਜੇ ਇਹਨੇ ਚਾੜ ਦੇ ਵੀਡੀਓ ਦੇ ਲੀਬੜੀ ਦਾ ਵਲੌਗ ਵੇਖਿਆ ਉਹ ਵਧੀਆ ਬਣਿਆ ਦੂਜਾ ਬਾਕੀ ਵਾਲਾ।
ਨਹੀਂ, ਉਹਨੂੰ ਬੜੇ ਵਿਊ ਹੋ ਗਏ ਜੀ ਉਹਦੇ ਦੂਜੀ ਨੂੰ ਵੀ।
ਓਏ ਉਹ ਨਹੀਂ ਲਾਗੋਂ ਲਾਗੋਂ ਬਣੀ, ਉਹ ਨਹੀਂ ਸਹੀ ਬਣੀ। ਬਾਕੀ ਵਾਲੀ ਵਧੀਆ ਬਣੀ।
ਕੋਈ ਨਹੀਂ, ਇੱਕ ਵਾਰੀ ਫੇਰ ਉਹ ਹੋਣੇ ਆ।
ਵਲੌਗ ਬਣ ਜੂ।
ਯਾਰ ਮਰਨ ਐਵੇਂ ਕਰਕੇ ਬਾਹਰ ਸੀਟ ਕਵਰ ਪਾ ਲਏ ਆ।
ਇਹ ਨੀਂਦ ਤੁਹਾਡੀ ਮਾੜੀ ਸੀ, ਲਾਰਾ ਤੁਸੀਂ ਲਾ ਗਏ ਜੇ।
ਕੱਲੇ ਨੇ ਪਵਾ ਲੈਣਾ ਮੈਂ ਜਾ ਕੇ ਹੁਣ।
ਛੇਤਰ ਵੇਖੀਆਂ ਫਿਰਦਾ, ਕੱਲ ਹੀ ਚਲ ਗਏ ਜੇ। ਪਹਿਲੋਂ ਲਾਰਾ ਲਾ ਗਏ ਸਾਰੇ ਟੱਬਰ ਨੂੰ ਇੱਥੇ।
ਉਹ ਭਰਾਵਾ ਮੈਂ ਕਿਹਾ ਸੱਤ ਪਾਉਣੇ ਕਿੱਥੇ ਆ ਅੱਠ।
ਕੋਈ ਨਹੀਂ, ਬਹਿ ਹੀ ਨਾ ਸੀ ਨਾ, ਬਾਕੀ ਬਾਅਦ ਚ ਵੇਖ ਲੈਂਦੇ।
ਤੈਨੂੰ ਆਖਿਆ ਤੇਰਾ ਫਸਕਾ ਪਾਣਾ ਆਂਦਾ, ਕੋਈ ਨਹੀਂ ਫਸਕਾ ਸਵੇਰੇ ਲੈ ਆਉਣਾ ਮੈਂ ਕਾਨੇ ਆੜਾਈ।
ਹੈਂ? ਲਓ ਵੀ ਅੱਜ ਆਪਣੇ ਵੀਰ ਦਾ ਫਸਕਾ ਪਾਉਂਦੇ ਆ ਕਹਿੰਦੇ ਗੁਰਦੇਵ ਸੋਹਲ ਦਾ। ਟੀਮ ਸਾਰੀ ਲੱਗੀ ਆ। ਤੇ ਮੌਸਮ ਵੀ ਪੂਰਾ ਘੈਂਟ ਹੋਇਆ ਪਿਆ।
ਮੈਂ ਦੁੱਧ ਨਹੀਂ ਪੀਣਾ। ਮਾਨ ਵੀਰ ਮੇਰੇ ਲਾਗੇ ਬੈਠਾ ਸੀ ਨਾ।
ਕਹਿੰਦੇ ਫਸਕਾ ਪੈ ਗਿਆ, ਹੁਣ ਮਿੱਠੇ ਚੌਲਾਂ ਦੀ ਉਡੀਕ ਹੁੰਦੀ ਆ।
ਸਾਗਰ ਤੇ ਕਰ ਫੋਕਸ ਇੱਕ ਨਾ, ਸਾਗਰ ਨਹੀਂ ਆਇਆ।
ਇਹ ਆ ਸਬਰ ਦਾ ਪਾਪਾ।
ਸਬਰ ਬੱਚਾ ਵਿਖਾ ਬੱਚਾ ਦਾ।
ਇਹ ਵੀ ਵੱਡਾ ਹੋ ਕੇ ਵੇਖੂ ਵਲੌਗ ਆਪਣਾ ਯਾਰ।
ਇਹ ਆ ਪਾਪਾ।
ਪੱਖਾ ਚੱਲ ਰਹੇ ਨੇ।
ਪਾਪਾ ਮੇਰਾ ਨੈਟ ਤੇ ਆ।
ਚੜ ਚੜ ਨੈਟ ਤੇ ਮਾਰ ਪਾਪਾ। ਇਹ ਮੁੰਡਾ ਸੁੱਟਣ ਲੱਗਾ ਵੇ ਓਏ।
ਉਹਦੇ ਟੰਬੜੇ ਦੇ ਨਾਲ।
ਕੋਈ ਵਾਰਤਾਲਾਪ ਕਰਨੀ ਚਾਹੁੰਦੇ ਜੇ?
ਕੁਛ ਨਹੀਂ ਵੀਰ ਜੀ।
ਹੈਂ, ਕਿੱਦਾਂ ਦਾ ਮਾਹੌਲ ਆ?
ਮਾਹੌਲ ਐਂਡ ਗੱਲਬਾਤ।
ਲੱਡੂ ਕਿੱਦਾਂ ਦੇ? ਮਿੱਠੇ?
ਕੁੱਲੀ ਲੱਗੀ।
ਘਰ ਵਾਸਤੇ। ਕਹਿੰਦਾ ਚੱਲ 20 ਰਹਿਣ ਦੇ। ਕਹਿੰਦਾ 20 ਰਹਿਣ ਦੇ, ਗੋਭੀ ਮੈਂ ਕੋਈ ਮੈਨੂੰ ਲਾ।
ਤੂੰ ਤਾਂ ਬੜਾ ਪੈਣ ਡਿਆ ਈ।
ਇਹ ਆਪਣੇ ਬਲੌਗਰ ਕਿੱਧਰੋਂ ਆਇਆ ਅੱਜ?
ਹੈਂ?
ਚੌਲ ਚੌਲ ਵਲੌਗ ਬਣ ਗਿਆ ਵਾ।
ਉਹ ਗਲਾ ਬਣ ਗਿਆ ਵਲੌਗ, ਉਹ ਪੈ।
ਆਈ ਵਲੌਗ ਅਸਲੀ।
ਆਈ ਵਲੌਗ।
ਹਾਂਜੀ।
ਮੈਂ ਕਰਦਾ ਕੰਮ ਤੇ ਛੱਡ ਹਰ ਇੱਕ।
ਦੱਸ।